ਨਾਨਕ ਭੇਦ ਨ ਪਾਈ ਜੀ। ਗੁਰੂ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨ ਪਾਈ ਜੀ।
ਗੁਰੂ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨ ਪਾਈ ਜੀ। ਗੁਰੂ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨ ਪਾਈ ਜੀ। ਗੁਰੂ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨ ਪਾਈ ਜੀ। ਗੁਰੂ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨ ਪਾਈ ਜੀ।
ਨਾਨਕ ਭੇਦ ਨ ਪਾਈ ਜੀ, ਨਾਨਕ ਭੇਦ ਨ ਪਾਈ ਜੀ। ਭੇਦ ਨ ਪਾਈ ਜੀ, ਨਾਨਕ ਭੇਦ ਨ ਪਾਈ ਜੀ।
ਭੇਦ ਨ ਪਾਈ ਜੀ, ਨਾਨਕ ਭੇਦ ਨ ਪਾਈ ਜੀ। ਭੇਦ ਨ ਪਾਈ ਜੀ, ਨਾਨਕ ਭੇਦ ਨ ਪਾਈ ਜੀ।
ਭੇਦ ਨ ਪਾਈ ਜੀ।
ਨਾਨਕ ਭੇਦ ਨ ਪਾਈ ਜੀ। ਭੇਦ ਨ ਪਾਈ ਜੀ, ਨਾਨਕ ਭੇਦ ਨ ਪਾਈ ਜੀ।
ਨਾਨਕ ਭੇਦ ਨ ਪਾਈ, ਨਾਨਕ ਭੇਦ ਨ ਪਾਈ ਜੀ। ਨਾਨਕ ਭੇਦ ਨ ਪਾਈ ਜੀ, ਭੇਦ ਨ ਪਾਈ ਜੀ।
ਨਾਨਕ ਭੇਦ ਨ ਪਾਈ, ਨਾਨਕ ਭੇਦ ਨ ਪਾਈ ਜੀ। ਨਾਨਕ ਭੇਦ ਨ ਪਾਈ, ਨਾਨਕ ਭੇਦ ਨ ਪਾਈ ਜੀ।
ਨਾਨਕ
ਭੇਦ ਨ ਪਾਈ ਜੀ, ਨਾਨਕ ਭੇਦ ਨ ਪਾਈ ਜੀ। ਨਾਨਕ ਭੇਦ ਨ ਪਾਈ ਜੀ, ਨਾਨਕ ਭੇਦ ਨ ਪਾਈ ਜੀ।
ਗੁਰੂ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨ ਪਾਈ ਜੀ। ਗੁਰੂ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨ ਪਾਈ ਜੀ।
ਗੁਰੂ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨ ਪਾਈ ਜੀ। ਗੁਰੂ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨ ਪਾਈ ਜੀ। ਗੁਰੂ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨ ਪਾਈ ਜੀ। ਗੁਰੂ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨ ਪਾਈ ਜੀ।
ਘਰ ਤੋਂ ਮੈਨੂੰ ਮਾਇਆ ਫਿਰ ਲੈਣੀ ਵੀ ਆਉਂਦੀ ਹੈ ਜੇ ਗੁਰੂ ਜੀ ਹੁਣ ਮੈਨੂੰ ਮਾਇਆ ਨਹੀਂ ਦਿੰਦੇ ਹੈ। ਬਾਬਾ ਬੁੱਢਾ ਜੀ ਬ੍ਰਹਮ ਗਿਆਨੀ ਸਨ, ਉਹ ਕਹਿਣ ਲੱਗੇ ਤੇਰੀ ਮਾਇਆ ਮਿਲ ਜੂ, ਪਰ ਗੁਰੂ ਘਰ ਨੂੰ ਅਪਸ਼ਬਦ ਨਾ ਬੋਲੀ। ਜਦੋਂ ਉਸ ਪਠਾਨ ਨੇ ਫਿਰ ਹੋਰ ਉੱਚਾ ਸ਼ਬਦ ਬੋਲਿਆ, ਜਿਹਨੂੰ ਕਹਿੰਦੇ ਉੱਚੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਕਿਸੇ ਨੂੰ ਵੀ ਕੋਈ ਜਿਹੜਾ ਉੱਚਾ ਨੀਵਾਂ ਸ਼ਬਦ ਨਹੀਂ ਬੋਲਣਾ ਚਾਹੀਦਾ, ਕਿਉਂਕਿ ਪਤਾ ਨਹੀਂ ਕਿਹੜੀ ਗੱਲਾਂ ਦੇ ਵਿੱਚ ਪਰਮਾਤਮਾ ਰਾਜੀ ਹੈ। ਬਾਬਾ ਬੁੱਢਾ ਜੀ ਨੇ ਆਖਿਆ, ਦੇਖੀ ਇਹ ਗੁਰੂ ਨਾਨਕ ਦੀ ਗੱਦੀ ਹੈ, ਇਹ ਨਾ ਸਮਝੀ ਵੀ ਰਾਜੇ ਮਹਾਰਾਜੇ ਨੇ, ਇਹ ਤਾਂ ਰਾਜ ਮੈਂ ਰਾਜ, ਜੋਗ ਮੈਂ ਜੋਗੀ, ਤਪ ਮੈਂ ਤਪੀਸਰ, ਗ੍ਰਸਤ ਮੈਂ ਭੋਗੀ। ਕਹਿਣ ਲੱਗੇ ਇਹ ਗੁਰੂ ਨਾਨਕ ਦੀ ਧੁਰ ਦਰਗਾਹੋਂ ਆਈ ਹੋਈ ਗੱਦੀ ਦੇ ਮਾਲਕ ਨੇ ਅੱਜ ਛੇਵੇਂ ਗੁਰੂ ਨਾਨਕ। ਤੇ ਉਹਨੇ ਫੇਰ ਅਪਸ਼ਬਦ ਬੋਲ ਦਿੱਤਾ। ਬਾਬਾ ਬੁੱਢਾ ਜੀ ਕਹਿੰਦੇ, ਜੀ ਡਰੀਏ ਕਰਤਾਰ ਤੋਂ ਉੱਚੇ ਨਾ ਬੋਲ ਬੋਲੀਏ, ਡਰੀਏ ਮਹਾਰਾਜ ਤੋਂ ਉੱਚੇ ਨਾ ਬੋਲ ਬੋਲੀਏ।
ਡਰੀਏ ਕਰਤਾਰ ਤੋਂ ਉੱਚੇ ਨਾ ਬੋਲ ਬੋਲੀਏ, ਡਰੀਏ ਕਰਤਾਰ ਤੋਂ ਉੱਚੇ ਨਾ ਬੋਲ ਬੋਲੀਏ।
ਹਾਂ,
ਡਰੀਏ ਕਰਤਾਰ ਤੋਂ ਉੱਚੇ ਨਾ ਬੋਲ ਬੋਲੀਏ, ਡਰੀਏ ਕਰਤਾਰ ਤੋਂ ਉੱਚੇ ਨਾ ਬੋਲ ਬੋਲੀਏ।
ਹਾਂ, ਉੱਚੇ ਨਾ ਬੋਲ ਬੋਲੀਏ, ਉੱਚੇ ਨਾ ਬੋਲ ਬੋਲੀਏ, ਉੱਚੇ ਨਾ ਬੋਲ ਬੋਲੀਏ, ਉੱਚੇ ਨਾ ਬੋਲ ਬੋਲੀਏ,
ਉੱਚੇ ਨਾ ਬੋਲ ਬੋਲੀਏ, ਉੱਚੇ ਨਾ ਬੋਲ ਬੋਲੀਏ ਜੀ, ਉੱਚੇ ਨਾ ਬੋਲ ਬੋਲੀਏ, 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 ਉੱਚੇ ਨਾ ਬੋਲ ਬੋਲੀਏ।
ਜੀ ਡਰੀਏ ਕਰਤਾਰ ਤੋਂ ਉੱਚੇ ਨਾ ਬੋਲ ਬੋਲੀਏ, ਡਰੀਏ ਕਰਤਾਰ ਤੋਂ ਉੱਚੇ ਨਾ ਬੋਲ ਬੋਲੀਏ।
ਡਰੀਏ ਕਰਤਾਰ ਤੋਂ ਉੱਚੇ ਨਾ ਬੋਲ ਬੋਲੀਏ, ਡਰੀਏ ਕਰਤਾਰ ਤੋਂ ਉੱਚੇ ਨਾ ਬੋਲ ਬੋਲੀਏ, ਡਰੀਏ ਕਰਤਾਰ ਤੋਂ ਉੱਚੇ ਨਾ ਬੋਲ ਬੋਲੀਏ, ਡਰੀਏ ਕਰਤਾਰ ਤੋਂ ਉੱਚੇ ਨਾ ਬੋਲ ਬੋਲੀਏ।
ਨਾਨਕ ਫਿੱਕਾ ਬੋਲੀਐ,
ਤਨ ਮਨ ਫਿੱਕਾ ਹੋਏ।
ਮਹਾਰਾਜ ਜੀ ਕਹਿਣ ਲੱਗੇ, ਕਿਸੇ ਨੂੰ ਵੀ ਉੱਚਾ ਨੀਵਾਂ ਸ਼ਬਦ ਬੋਲਣ ਤੋਂ ਪਹਿਲਾਂ ਵਿਚਾਰ ਲੈਣਾ ਚਾਹੀਦਾ। ਸਗਲ ਬੋਲਣ ਤੇ ਮਾਹੇ ਵਿਚਾਰ, ਕਹਿੰਦੇ ਵਿਚਾਰ ਕਰ ਲੈਣੀ ਅਤੀ ਜ਼ਰੂਰੀ ਹੈ ਵੀ ਇਹ ਜਿਹੜਾ ਮੈਂ ਇੱਕੋ ਵੀ ਸ਼ਬਦ ਬੋਲਿਆ, ਇੱਕੋ ਹੀ, ਦ੍ਰੋਪਦੀ ਨੇ ਇੱਕੋ ਹੀ ਸ਼ਬਦ ਬੋਲਿਆ, ਦੇਖੋ 18 ਖੂਹਣਾ ਭਰ ਗਿਆ, ਕੇਵਲ ਇੱਕ ਸ਼ਬਦ। ਖੰਡ ਮਹਿਲ ਬਣਾ ਲਿਆ ਪੁਰਾਣੀ ਦਿੱਲੀ ਦੇ ਵਿੱਚ। ਦੁਰਯੋਧਨ ਦੇਖਣ ਵਾਸਤੇ ਆਇਆ, ਚੱਠ ਕਰੀ, ਮਹੂਰਤ ਕਰੀ, ਉਹ ਇੰਨੀ ਮੀਨਾਕਾਰੀ ਕੀਤੀ ਹੋਈ, ਜਿੱਥੇ ਉਹ ਪਾਣੀ ਹੈ ਉੱਥੇ ਸੁੱਕਾ ਹੈ, ਜਿੱਥੇ ਸੁੱਕਾ ਦੀਂਦਾ ਉੱਥੇ ਪਾਣੀ ਹੈ, ਜਿੱਥੇ ਇਹ ਲੱਗਦਾ ਵੀ ਇੱਥੇ ਦਰਵਾਜ਼ਾ ਹੈ, ਗੇਟ ਹੈ, ਉੱਥੇ ਕੰਧ ਹੈ, ਜਿੱਥੇ ਕੰਧ ਹੈ ਉੱਥੇ ਗੇਟ ਬਣਿਆ ਹੋਇਆ। ਦੁਰਯੋਧਨ ਦੇਖਦਾ ਦੇਖਦਾ ਜਦੋਂ ਮਹਿਲ ਦੇ ਵਿੱਚ ਵੜਨ ਲੱਗਿਆ ਤੇ ਉਹਨੇ ਕਿਹਾ ਗੇਟ ਵਿੱਚ ਦੀ ਲੰਘ ਜਾ, ਲੰਘਣ ਲੱਗਿਆ ਕੰਧ ਵਿੱਚ ਮੱਥਾ ਵੱਜਿਆ ਤੇ ਵਾਪਸ ਨੂੰ ਹੋ ਗਿਆ। ਫਿਰ ਉਹ ਨਾਲ ਦੇ ਸਿਪਾਹੀ ਖੜੇ ਸੀ, ਉਹਨਾਂ ਨੇ ਕਿਹਾ ਬਈ ਇੱਧਰ ਦੀ ਨਹੀਂ, ਗੇਟ ਤਾਂ ਇੱਧਰਲੇ ਪਾਸੇ, ਉੱਥੇ ਕੰਧ ਹੈ, ਇਹ ਦੀਂਦਾ ਵੀ ਇੱਥੇ ਕੰਧ ਹੈ, ਉੱਧਰਲੇ ਪਾਸੇ ਦੀ ਅੰਦਰ ਵਾੜ ਦਿੱਤਾ। ਦੇਖਿਆ ਵੀ ਮੈਂ ਸੁੱਕੇ ਵਿੱਚ ਦੀ ਲੰਘ ਜਾਂ, ਗਲ ਗਲ ਪਾਣੀ ਦੇ ਵਿੱਚ ਜਾ ਵੜਿਆ। ਦ੍ਰੋਪਦੀ ਉੱਪਰ ਖੜੀ ਸੀ, ਉਹਨੇ ਕਹਿ ਦਿੱਤਾ ਹੰਕਾਰ ਵਸ ਹੋ ਕੇ ਅੰਨਿਆਂ ਦੇ ਅੰਨੇ ਹੁੰਦੇ ਨੇ, ਕਿਉਂਕਿ ਦੁਰਯੋਧਨ ਦਾ ਜਿਹੜਾ ਪਿਤਾ ਸੀ ਧ੍ਰਿਤਰਾਸ਼ਟਰ, ਉਹ ਅੱਖਾਂ ਤੋਂ ਅੰਨਾ ਸੀ। ਕਹਿਣ ਲੱਗੀ ਅੰਨਿਆਂ ਦੇ ਅੰਨੇ ਹੀ ਹੁੰਦੇ ਨੇ, ਬਸ ਇੱਕੋ ਹੀ ਸ਼ਬਦ ਬੋਲਿਆ। ਫਿਰ ਇੱਥੋਂ ਮਹਾਭਾਰਤ ਦਾ ਜੰਗ ਜਿਹੜਾ ਸ਼ੁਰੂ ਹੋਇਆ, 18 ਕੂਹਣਾ ਭਰ ਗਈਆਂ ਤੇ ਉਹ ਕੁਰੂਕਸ਼ੇਤਰ ਦੀ ਧਰਤੀ ਸਾਰੀ ਲਾਲ ਹੋ ਗਈ, ਇੰਨਾ ਜੰਗ ਹੋਇਆ ਕੇਵਲ ਇੱਕ ਬੋਲ ਪਿੱਛੇ ਹੀ। ਮਹਾਰਾਜ ਜੀ ਕਹਿੰਦੇ ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਤੇ ਧੰਨ ਬਾਬਾ ਬੁੱਢਾ ਜੀ ਨੇ ਸਮਝਾਉਣਾ ਕੀਤਾ, ਉਹ ਕਾਜੀਆ ਗਲਤ ਨਾ ਬੋਲ ਗੁਰੂ ਨਾਨਕ ਦੇ ਘਰ ਨੂੰ। ਉਹ ਕਹਿਣ ਲੱਗਿਆ ਮੇਰੇ ਫਿਰ ਪੈਸੇ ਦਵਾ ਦਿਓ, ਜੇ ਮੇਰੇ ਪੈਸੇ ਨਹੀਂ ਦਵਾਉਣੇ ਮੈਂ ਗੁਰੂ ਘਰ ਦਾ ਜਵਾਈ ਬਣ ਕੇ ਪੈਸੇ ਲੈ ਜੂ। ਇਹ ਸ਼ਬਦ ਬੋਲ ਦਿੱਤਾ। ਤੇ ਧੰਨ ਬਾਬਾ ਬੁੱਢਾ ਜੀ ਕਹਿਣ ਲੱਗੇ, ਕਾਜੀਆ ਇੰਨਾ ਉੱਚਾ ਸ਼ਬਦ ਬੋਲਦਾ ਹੈ। ਗੁਰੂ ਹਰਗੋਬਿੰਦ ਮਹਾਰਾਜ ਜੀ ਅੰਦਰ ਸਨ। ਬਾਬਾ ਬੁੱਢਾ ਜੀ ਕਹਿਣ ਲੱਗੇ ਤੂੰ ਗੁਰੂ ਘਰ ਨੂੰ ਐਡਾ ਵੱਡਾ ਸ਼ਬਦ, ਇੱਕ ਮਾਇਆ ਪਿੱਛੇ ਕਿੱਡੀ ਗੱਲ ਹੈ ਮਾਇਆ ਦੀ, ਓਏ ਤੂੰ ਗੁਰੂ ਘਰ ਨੂੰ ਐਡਾ ਵੱਡਾ ਸ਼ਬਦ ਬੋਲਿਆ, ਖਬਰ ਆ ਗੁਰੂ ਹਰਗੋਬਿੰਦ ਮਹਾਰਾਜ ਜੀ ਤੇਰੇ ਜਵਾਈ ਨਾ ਬਣ ਜਾਣ ਕਿਤੇ। ਤੂੰ ਕਹਿੰਦਾ ਮੈਂ ਗੁਰੂ ਘਰ ਦਾ ਜਵਾਈ ਬਣ ਜੂੰਗਾ, ਗੁਰੂ ਹਰਗੋਬਿੰਦ ਮਹਾਰਾਜ ਦਾ ਜਵਾਈ ਬਣ ਕੇ ਪੈਸੇ ਲੈ ਕੇ ਜਾਊਂਗਾ, ਇਹ ਨਹੀਂ ਪਤਾ ਉਲਟਾ ਗੁਰੂ ਹਰਗੋਬਿੰਦ ਮਹਾਰਾਜ ਜੀ ਤੇਰੇ ਜਵਾਈ ਬਣ ਜਾਣ।
ਬਸ ਇਹ ਸ਼ਬਦ ਅਜੇ ਬਾਬਾ ਬੁੱਢਾ ਜੀ ਦੇ ਮੁਖ ਵਿੱਚੋਂ ਨਿਕਲੇ ਸਨ। ਇੰਨੇ ਨੂੰ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਆ ਕੇ ਪੁੱਛਣ ਲੱਗੇ, ਬਾਬਾ ਜੀ ਕੀ ਕਾਰਨ ਹੋਇਆ ਸੱਚੇ ਪਾਤਸ਼ਾਹ ਆ ਕਾਜੀ ਅਪਸ਼ਬਦ ਬੋਲਦਾ ਹੈ? ਕਾਜੀ ਨੇ ਕਾਫੀ ਗਲਤ ਬੋਲਿਆ ਤੁਹਾਨੂੰ। ਮਹਾਰਾਜ ਜੀ ਕਹਿਣ ਲੱਗੇ, ਕੀ ਕਹਿੰਦਾ ਹੈ? ਸੱਚੇ ਪਾਤਸ਼ਾਹ ਕਹਿੰਦਾ ਜਵਾਈ ਬਣ ਕੇ ਪੈਸੇ ਲੈ ਜਾਊਂਗਾ। ਤੇ ਬਾਬਾ ਜੀ ਤੁਸੀਂ ਕੀ ਕਹਿ ਦਿੱਤਾ? ਸੱਚੇ ਉਪਦੇਸ਼ ਚੌ ਵਰਨਾ ਕੋ ਸਾਂਝਾ। ਸੱਚੇ ਪਾਤਸ਼ਾਹ, ਇਹ ਉਪਦੇਸ਼ ਤਾਂ ਸਾਰਿਆਂ ਵਾਸਤੇ ਸਾਂਝਾ ਹੈ ਤੇ ਉਸ ਦੇ ਵਿੱਚ ਮੈਂ ਵੀ ਆ ਗਈ ਹਾਂ। ਬੱਚੀ ਰੋਜ਼ ਪੜ੍ਹਦੀ ਹੈ, ਉਪਦੇਸ਼ ਸਤਿਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ,
ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਚੌ ਵਰਨਾ ਕੋ ਸਾਂਝਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਚੌ ਵਰਨਾ ਕੋ ਸਾਂਝਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ। ਚੌ ਵਰਨਾ ਕੋ ਸਾਂਝਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਹਾਂਜੀ, ਚੌ ਵਰਨਾ ਕੋ ਸਾਂਝਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਚੌ ਵਰਨਾ ਕੋ ਸਾਂਝਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ। ਚੌ ਵਰਨਾ ਕੋ ਸਾਂਝਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕਰੀ, ਸੱਚੇ ਪਾਤਸ਼ਾਹ, ਇਹ ਉਪਦੇਸ਼ ਸਾਰਿਆਂ ਵਾਸਤੇ ਸਾਂਝਾ ਹੈ। ਖੱਤਰੀ ਬ੍ਰਾਹਮਣ ਸੂਦ ਬੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਗੁਰੂ ਨਾਨਕ ਦਾ ਘਰ ਤਾਂ ਸਾਰਿਆਂ ਵਾਸਤੇ ਖੁੱਲ੍ਹਾ ਹੈ ਤੇ ਸੱਚੇ ਪਾਤਸ਼ਾਹ ਮੇਰੇ ਉੱਤੇ ਵੀ ਕਿਰਪਾ ਕਰ ਦਿਓ। ਫਿਰ ਉਸ ਬੀਬੀ ਕੌਲਾਂ ਦੀ ਅਰਦਾਸ ਛੇਵੇਂ ਗੁਰੂ ਨਾਨਕ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਮਨਜ਼ੂਰ ਹੋ ਗਈ ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ, ਕਿਉਂਕਿ ਰੋਜ਼ ਰੋਜ਼ਾਨਾ ਸੁਖਮਨੀ ਸਾਹਿਬ ਦਾ ਪਾਠ ਕਰਕੇ ਅਰਦਾਸ ਬੇਨਤੀ ਕਰਦੀ ਹੈ, ਪਰ ਮਹਾਰਾਜ ਜੀ ਕਹਿੰਦੇ ਸੱਚੇ ਦਿਲੋਂ ਜਿਹੜਾ ਅਰਦਾਸ ਬੇਨਤੀ ਕਰਦਾ ਗੁਰੂ ਨਾਨਕ ਦੇ ਘਰ ਦੇ ਵਿੱਚ, ਉਹਦੀ ਅਰਦਾਸ ਜਿਹੜੀ ਹੈ ਨਾ ਉਹ ਪੂਰੀ ਹੋ ਜਾਂਦੀ ਹੈ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਰਾਮਕਲੀ।
ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰੂ ਪ੍ਰਸਾਦ। ਜੀ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪ੍ਰਿਆ ਸ਼ਬਦ ਗਾਵਣ ਆਈਆਂ।
ਸਭ ਦੋਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ।
ਕਰਤਾ ਤੇਰੇ ਸਭ ਕਿਛ ਹੈ ਜਿਸ ਦੇਹਿ ਸੋ ਪਾਵਈ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੈ ਸਾਚਾ।
ਨਾਮ ਮੇਰਾ ਆਧਾਰੋ ਸਤਿਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਈ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟਹੁ ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ।
ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ।
ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਐ।
ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਤੁਧ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ।
ਨੰਦ ਸੁਨੋ ਬੜ ਭਾਗੀ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ।
ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਾਹਦ ਤੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰੇ। ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।